ਤੁੰਦ ਮਤੇ।
ਕਾਰਨ ਕਰੀਲੀ, ਸ੍ਰਿਸ਼ਟੀ ਦੀ ਰਚਨਾ ਦਾ ਕਾਰਨ ਹੈ। ਕਾਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਨ ਕੋਈ। ਕਾਰਨ ਜਿਹੜਾ ਹੈ ਉਹ ਤੇ ਕਰਨ ਵਾਲੀ ਤੂੰ ਹੈ। ਕਾਰਨ ਕਰੀਲੀ
ਗਰਭ ਗਹੀਲੀ।
ਗਰਭ ਗਹੀਲੀ। ਗਹੀਲੀ ਲਫ਼ਜ਼ ਇੱਥੇ ਵਰਤਿਆ, ਉੱਥੇ ਗਹਿਲੀ ਵਰਤਿਆ ਆਦ ਦੇ ਵਿੱਚ। ਕਬੀਰ ਨੇ ਗਹਿਲੀ ਵਰਤਿਆ। ਗਹੀਲੀ ਗਹਿਲੀ ਤੋਂ ਉਲਟ ਹੁੰਦਾ। ਇਹ ਗਰਭ ਗਹੀਲੀ, ਇੱਥੇ ਗਰਭ ਨੂੰ ਫੜਿਆ ਇਹਨੇ ਗਰਦਨ ਤੋਂ, ਹੰਕਾਰ ਨੂੰ ਫੜਿਆ ਬੋਦੀ ਤੋਂ। ਉੱਥੇ ਹੰਕਾਰ ਨੇ ਆਤਮਾ ਨੂੰ ਫੜਿਆ ਹੈ।
ਨਣਦ ਗਹਿਲੀ।
ਹਾਂ, ਸਖੀ ਸਹੇਲੀ ਨਣਦ ਗਹਿਲੀ, ਗਹਿਲੀ ਗਹਿਲੀ ਫੜ ਲਈ। ਉਹ ਗਹਿਲੀ ਹੈ, ਇਹ ਗਹੀਲੀ ਹੈ। ਗਹਿਲੀ ਦਾ ਮਤਲਬ ਹੈ, ਮਤਲਬ ਉਹਨਾਂ ਨੂੰ ਮਾਇਆ ਨੇ ਫੜ ਲਿਆ, ਗਰਸ ਲਿਆ। ਭਰਮ ਨੇ ਉਹਨਾਂ ਨੂੰ ਗਰਸ ਲਿਆ, ਕਲਪਨਾ ਨੇ ਉਹਨਾਂ ਨੂੰ ਗਰਸ ਲਿਆ। ਇੱਥੇ ਹੈ, ਇਹਨੇ ਕਲਪਨਾ ਨੂੰ ਗਰਸ ਲਿਆ।
ਗਰਭ ਗਹੀਲੀ।
ਹੰਕਾਰ ਕਲਪਨਾ ਹੀ ਹੈ। ਹੁਕਮ ਦਾ ਵਿਰੋਧ ਕਰਨਾ ਜਿਹੜਾ ਹੈ, ਜੋ ਖਿਆਲ ਸਾਡੇ ਖਿਆਲ ਪੈਦਾ ਹੁੰਦੇ ਨੇ ਹੁਕਮ ਤੇ ਵਿਰੋਧ, ਉਹੀ ਗਰਭ ਹੈ।
ਗਰਭ।
ਮੈਂ ਕਰੂੰਗਾ, ਮੈਂ ਕਰ ਸਕਦਾ। ਇੱਥੋਂ ਇਹਨੂੰ ਇਹਦੀ ਬੋਲਤੀ ਹੋਈ ਬੰਦ ਕਰ ਦੇਣੀ, ਫੜ ਲੈਣਾ, ਤੂੰ ਨਹੀਂ ਕਰ ਸਕਦਾ, ਤੂੰ ਕੁਛ ਹੈ ਹੀ ਨਹੀਂ। ਗਰਭ ਨੂੰ ਫੜ ਲੈਣਾ, ਇਹ ਗਹੀਲੀ ਲਫ਼ਜ਼ ਉੱਥੇ ਗਹਿਲੀ ਹੈ,
ਕਾਰਨ ਕਰੀਲੀ ਗਰਭ ਗਹੀਲੀ।
ਗਰਭ ਗਹਿਲੀ, ਗਰਭ ਨੂੰ ਫੜ ਲੈਂਦੀ ਹੈ। ਗਰਭ ਨੂੰ ਉੱਠਣਾ ਹੀ ਨਹੀਂ ਦਿੰਦੀ ਫੜ ਕੇ ਉੱਤੋਂ। ਗਰਭ ਦੇ ਸਿਰ ਤੇ ਹੱਥ ਰੱਖ ਦਿੰਦੀ ਹੈ। ਉਹ ਜਿਹੜਾ ਸਿਰ ਤੇ ਹੱਥ ਰੱਖਿਆ ਨਾ, ਉਹ ਮਨ ਨੂੰ ਉੱਠਣ ਨਹੀਂ ਦਿੰਦਾ ਹੱਥ ਅਸਲ 'ਚ। ਜਦ ਮਨ ਉੱਠਦਾ ਨਾ ਉੱਤੇ ਨੂੰ, ਉੱਠੇ ਨਹੀਂ ਸਕਦਾ। ਖਰਕਾ ਪੈਖੜ ਛੱਡਿਆ ਹੋਇਆ ਹੈ ਜਾਂ ਉੱਪਰ ਲਾਦਾ, ਉੱਪਰ ਹੱਥ ਰੱਖਤਾ। ਖਰਕਾ ਪੈਖੜ ਤਾਂ ਛੁੱਟਿਆ ਜਾਂ ਉੱਪਰ ਲਾਦਾ, ਉੱਪਰ ਲੱਤਾ ਤੇ ਬੋਝ ਉੱਠਦਾ ਹੀ ਨਹੀਂ, ਬੋਝ ਇੰਨਾ।
ਲਾਦਾ।
ਉਹ ਅਸਲ 'ਚ ਦੇਖ ਰਿਹਾ ਸਭ ਕੁਝ ਹੋ ਤਾਂ ਰਿਹਾ ਹੁਕਮ ਨਾਲ। ਜਦ ਉਹਨੂੰ ਦੇਖਣੇ ਲੱਗ ਗਿਆ ਫਿਰ ਉਹਨੇ ਬੋਲਣਾ ਹੀ ਕੀ ਹੈ। ਜਿੰਨਾ ਚਿਰ ਪੜਦੇ ਸੀ ਗੱਲ, ਓਨਾ ਚਿਰ ਭਰਮ ਸੀਗਾ, ਜਾਂ ਪੜਦੇ ਹੀ ਚੱਕਿਆ ਗਿਆ, ਭਰਮ ਹੀ ਨਹੀਂ ਰਿਹਾ, ਫਿਰ ਉਹਨੇ ਕਾਸ ਨੂੰ ਉੱਠਣਾ ਸੀ। ਪਰਦਾ ਭਰਮ ਦਾ ਕੱਟਿਆ ਗਿਆ।
ਕਾਰਨ ਕਰੀਲੀ ਗਰਭ ਗਹੀਲੀ।
ਗਰਭ ਤੋਂ ਪ੍ਰਹਾਰ ਕਰਦੀ ਹੈ ਗਰਭ ਗਹਿਲੀ।
ਜੋਤ ਜਤੀਲੀ।
ਜੋਤ ਜਤੀਲੀ, ਜੋਤ ਕਿਸੇ ਚ ਕਿੰਨੀ ਵੀ ਹੋਵੇ, ਦੇਖੋ ਗਰਭ ਦੇ ਪਿੱਛੇ ਵੀ ਅਕਲ ਹੁੰਦੀ ਹੈ ਕੰਮ ਕਰਦੀ।
ਗਰਭ ਦੇ ਪਿੱਛੇ ਵੀ ਅਕਲ ਹੈ। ਜਿੰਨਾ ਜ਼ਿਆਦਾ ਆਦਮੀ ਅਕਲਮੰਦ ਹੋਊ ਸੰਸਾਰ 'ਚ, ਓਨਾ ਗਰਭ ਜ਼ਿਆਦਾ ਹੋਊਗਾ। ਸੰਸਾਰੀ ਜਿੰਨੀ ਅਕਲ ਹੈ ਉਹਦੇ ਪਿੱਛੇ ਓਡਾ ਹੀ ਬੜਾ ਗਰਭ ਹੋਊਗਾ। ਜਿੱਡਾ ਵੱਡਾ ਕੋਈ ਅਫਸਰ ਹੋਊ ਓਡਾ ਹੀ ਵੱਡਾ ਗਰਭ ਹੋਊ, ਜਿੱਡਾ ਵੱਡਾ ਕੋਈ ਰਾਜਾ ਹੋਊ ਓਡਾ ਹੀ ਵੱਡਾ ਗਰਭ ਹੋਊ, ਜਿੱਡੀ ਵੱਡੀ ਕਿਸੇ ਕੋਲ ਪਾਵਰ ਹੋਊ, ਪਾਵਰ ਵੀ ਅਕਲ ਨਾਲ ਮਿਲਦੀ ਹੈ। ਜਿੱਡਾ ਵੱਡਾ ਕੋਈ ਵੈਦ ਹੋਊ ਓਡਾ ਵੱਡਾ ਗਰਭ ਹੋਊ, ਜਿੱਡਾ ਵੱਡਾ ਕੋਈ ਵਕੀਲ ਹੋਊ ਓਨਾ ਹੀ ਵੱਡਾ ਗਰਭ ਹੋਊ, ਜਿੰਨਾ ਵੱਡਾ ਕਿਸੇ ਕੋਲ ਹੁਨਰ ਹੋਊ, ਡਾਕਟਰ ਹੋਊ, ਓਡਾ ਹੀ ਵੱਡਾ ਗਰਭ ਹੋਊ। ਉਹਦੇ ਪਿੱਛੇ ਵੀ ਅਕਲ ਕੰਮ ਕਰਦੀ ਹੈ। ਜਿੰਨੀ ਜ਼ਿਆਦਾ ਅਕਲ ਹੋਊ ਓਨਾ ਜ਼ਿਆਦਾ ਗਰਭ ਹੋਊ ਉਹਨੂੰ, ਉਨੀ ਜ਼ਿਆਦਾ ਮੈਂ ਹੋਊ। ਜਿੱਡਾ ਵੱਡਾ ਕੋਈ ਵਿਦਵਾਨ ਹੋਊ ਓਡਾ ਹੀ ਵੱਡਾ ਗਰਭ ਹੋਊ। ਇਸ ਕਰਕੇ ਗੁਰਮੁਖ ਵਿਦਵਾਨ ਨਹੀਂ ਹੁੰਦੇ, ਵਿਦਵਾਨ ਨਹੀਂ ਹੁੰਦੇ। ਇਹਨਾਂ ਨੂੰ ਸਮਝ ਆ ਵਿਦਵਾਨ ਕਿਉਂ ਨਹੀਂ ਹੁੰਦੇ, ਵਿਦਵਾਨਾਂ ਨੂੰ ਕੀ ਬਿਮਾਰੀ ਹੁੰਦੀ ਹੈ ਇਹ ਵੀ ਇਹਨਾਂ ਨੂੰ ਪਤਾ ਹੁੰਦਾ। ਜਿਹੜੇ ਆਦਮੀ ਸਮਝਦਾਰ ਨੇ ਉਹ ਸੰਤ ਔਰ ਭਗਤ ਨਹੀਂ ਕਹਾਉਂਦੇ। ਜੇ ਉਹਨੂੰ ਕਹਿ ਦੇਵੇ ਆਓ ਜੀ ਸੰਤ ਜੀ, ਉਹ ਕਹਿੰਦਾ ਵੀ ਦੋ ਜੁੱਤੀਆਂ ਮਾਰ ਲੈ ਪਰ ਸੰਤ ਨਾ ਕਹੇ। ਭਗਤ ਵੀ ਐਵੇਂ ਕਹਿੰਦੇ ਨੇ ਜਿਹੜੇ ਸਿਆਣੇ ਨੇ ਵੀ ਭਾਈ ਤੂੰ ਦੋ ਗਾਲਾਂ ਕੱਢ ਲੈ, ਮੈਨੂੰ ਭਗਤ ਨਾ ਕਹਿ। ਪਰ ਇਹ ਗੁਰੂਆਂ ਨੇ ਕਿਹਾ ਸੀ ਸਾਨੂੰ Guru ਨਾ ਕਿਹੋ, ਜਿਹੜਾ ਕਹੂਗਾ ਨਰਕ ਚਲਿਆ ਜਾਊਗਾ। Guru ਤਾਂ ਪਰਮੇਸ਼ਰ ਦਾ, ਪਰਮੇਸ਼ਰ ਆਪ ਹੈ। Guru ਹੋਣਾ ਪਰਮੇਸ਼ਰ ਦਾ ਸ਼ਰੀਕ ਹੋਣਾ। ਇਹ ਲੋਕਾਂ ਨੂੰ ਕੀ ਪਤਾ, ਆਮ ਆਮ ਪਬਲਿਕ ਨੂੰ, ਸਿੱਖਾਂ ਨੂੰ ਵੀ ਕੀ ਪਤਾ ਇਸ ਗੱਲ ਦਾ, ਸਮਝ ਨਹੀਂ ਹੈ, ਮੂਰਖ ਨੇ। ਇਹਨਾਂ ਨੂੰ ਕੀ ਪਤਾ ਕਿਉਂ ਕਿਹਾ ਸੀ ਉਹਨਾਂ ਨੇ, ਇਹ ਕੀ ਜਾਣਨ ਵਾਲੇ ਭੇਦ ਨੂੰ ਵੀ ਇਹ ਭੇਦ ਕੀ ਹੈ, ਅਸਲ ਧਰਮ ਕੀ ਚੀਜ਼ ਹੈ ਇਹ ਜਾਣਦੇ ਨਹੀਂ। ਆਮ ਪਬਲਿਕ ਦਾ ਮਸਲਾ ਹੀ ਨਹੀਂ ਹੁੰਦਾ ਪਬਲਿਕ ਦਾ ਧਰਮ ਕੀ ਹੈ। ਭਗਤਾਂ ਤੇ ਸਾਰੀਆਂ ਜੋੜ ਕਦੇ ਨਾ ਆਇਆ। ਇਹ ਸੰਸਾਰੀ ਆਦਮੀ, ਉਹ ਭਗਤਾਂ ਦੀ ਗੱਲ, ਇਹਨਾਂ ਦਾ ਰੋਣ ਦਾ ਮੇਲ ਹੀ ਨਹੀਂ ਕਿਤੇ। ਗਰਭ ਗਹੀਲੀ,
ਜੋਤ ਜਤੀਲੀ।
ਜਿੱਡਾ ਵੱਡਾ ਗਿਆਨ ਓਡਾ ਹੀ ਗਰਭ, ਜਿੰਨਾ ਵੱਡਾ ਪੈਸਾ ਓਡਾ ਹੀ ਵੱਡਾ ਗਰਭ, ਜਿੱਡਾ ਵੱਡਾ ਆਦਮੀ ਓਡਾ ਹੀ ਵੱਡਾ ਗਰਭ। ਔਰ ਗਰਭ ਦੀ ਦੌੜ ਲੱਗ ਰਹੀ ਹੈ ਦੁਨੀਆ। ਵੱਡਾ ਬਣਨਾ, ਹੰਕਾਰ ਵੱਡਾ ਕਰਨਾ। ਇਸੇ ਕਰਕੇ ਦੁਨੀਆ ਕੀ ਵਡਿਆਈਆਂ ਅੱਗੀ ਸੇਤੀ ਜਾਲ। Gurbani ਇਹ ਕਹਿ ਰਹੀ ਹੈ, ਇਹ ਦੁਨੀਆ ਦੀ ਵਡਿਆਈ ਖਾਤਰ ਲੜਾਈਆਂ ਕਰਦੇ ਨੇ। ਸਿੱਖਾਂ ਦੀ ਲੜਾਈ ਕੀ ਹੈ? ਵੱਡਾ ਹੋਣ ਦੀ ਸੰਸਾਰ 'ਚ। ਇਹ ਨਹੀਂ ਹੈ Gurmat ਦੀ ਲੜਾਈ, Gurmat ਦੇ ਖਿਲਾਫ ਹੈ ਗੱਲ। ਸੰਸਾਰ 'ਚ ਵੱਡਾ ਹੋਣਾ ਮਨਮੁਖਾਂ ਦਾ ਕੰਮ, ਗੁਰਮੁਖਾਂ ਦਾ ਕੰਮ ਨਹੀਂ ਹੈ।